ਤਾਂ ਕੋਟਕਪੂਰਾ ਦੀਆਂ ਤੁਹਾਨੂੰ ਲਗਾਤਾਰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਤਾਂ ਇਸ ਟਾਈਮ ਦੁਕਾਨਦਾਰ ਬੈਠੇ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ, ਕਿਉਂਕਿ ਅਹ, ਚਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ ਹੈਗਾ, ਦੁਕਾਨਾਂ ਬੰਦ ਪਈਆਂ ਨੇ ਤੇ ਗੱਲਬਾਤ ਵੀ ਕਰਾਂਗੇ। ਬਾਈ ਜੀ ਹੁਣੀ ਵੈਸੇ ਤਾਸ਼ ਖੇਡਦੇ ਸੀ, ਆਪਾਂ ਪੁੱਛਦੇ ਹਾਂ। ਬਾਈ ਜੀ, ਕੀ ਗੱਲ ਆ ਵੀ ਅੱਜ ਕੋਈ ਗਾਹਕ ਨਹੀਂ ਆ ਰਹੇ ਤੇ ਕਿਵੇਂ ਤਾਸ਼ ਖੇਡਣ ਲੱਗੇ ਹੋਏ ਆ?
ਪਾਣੀ ਭਰਿਆ ਪਿਆ ਜੀ। ਪਾਣੀ ਪਾਣੀ ਪੂਣੀ ਚਾਰੇ ਪਾਸੇ ਪਾਣੀ ਹੋਇਆ ਹੋਇਆ।
ਪਿੱਛੇ ਹੈਗੀ।
ਇਹਦੇ ਕਰਕੇ ਇਹਦੇ ਕਰਕੇ
ਪਾਣੀ ਕਿੰਨੇ ਕੁ ਦਿਨਾਂ ਦਾ ਖੜਾ ਹੈ?
ਪਾਣੀ ਨਹੀਂ ਭਰਿਆ
ਬਾਰਿਸ਼ ਦੀ ਜਿਹੜੀ ਦੱਸੀ ਆਉਣ ਵਾਲੇ ਦਿਨਾਂ ਵਿੱਚ ਪਾਣੀ ਦੀ ਫਿਰ ਹੋਰ ਦਿੱਕਤ ਆ ਜਾਣੀ ਹੈ।
ਅਜੇ ਦੋ ਤਿੰਨ ਦਿਨ ਬਾਰਿਸ਼ ਹੋਰ ਦੱਸ ਰਹੀ ਹੈ ਜੀ ਆਉਣ ਦੀ, ਤਾਂ ਪਤਾ ਦੇਖੋ ਪਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ ਹੋਣਾ।
ਇਹਦਾ ਜਿੰਨਾ ਚਿਰ ਸਰਕਾਰ
ਖੜੇ ਖੜੇ ਪਾਣੀ ਨੇ ਤੁਹਾਨੂੰ ਤਾਸ਼ ਖੇਡਣ ਲੱਗਦਾ।
ਵਿਹਲੇ ਕੀ ਕਰੀਏ, ਥੋੜਾ ਟਾਈਮ ਦਾ ਪਾਸ ਕਰਨਾ ਹੈ ਕਿਤੇ ਨਾ ਕਿਤੇ ਪਾਸ, ਤਾਂ ਜੀ ਕਿਹੜੇ ਟਾਈਮ ਪਾਸ ਕਰਾਂਗੇ।
ਹਾਂ, ਪਰ ਐ ਨਾ ਵੀ ਜਿਵੇਂ ਦੁਕਾਨਾਂ ਦਾ ਖਰਚਾ ਪੈਂਦਾ, ਉਹ ਚੀਜ਼ ਤੋਂ ਵੀ ਇੱਕ ਵਾਰੀ ਟੈਨਸ਼ਨ ਵੀ ਤਾਂ ਹੋਣਾ ਹੀ ਪੈਣਾ ਦੁਕਾਨ ਤੇ ਬਾਹਰ।
ਗਾਹਕ ਆਵੇ ਨਾ ਆਵੇ, ਦੁਕਾਨ ਦਾ ਖਰਚਾ ਉਨਾ ਹੀ ਪੈਣਾ ਜੀ, ਜਿੰਨਾ ਵੀ ਮਤਲਬ ਆਪਣੇ ਕੀਮਤ ਪੈ ਰਿਹਾ, ਘਰ ਦਾ ਖਰਚਾ, ਦੁਕਾਨ ਦਾ ਖਰਚਾ, ਮੁਲਾਜ਼ਮਾਂ ਦਾ ਖਰਚਾ, ਸਾਰੇ ਪੈਂਦੇ।
ਕੀ ਆਂਹਦੇ ਇੱਥੋਂ ਦੇ ਸਪੀਕਰ ਸਾਹਿਬ ਵੀ ਪਾਣੀ ਦਾ ਕਦੋਂ ਹੱਲ ਕਰਾਵਾਂਗੇ?
ਇੱਕ ਦਾ ਉਹਦਾ ਆਪ ਕਰੇ ਬੈਠੇ।
ਇੱਕ ਹਿਸਾਬ ਨਾਲ ਘਰੇ ਬੜੇ ਬੈਠੇ ਹੋਣੇ। ਉਹਦੀ ਤਾਂ ਇੱਕ ਬਾਜ਼ਾਰ ਚ ਆਉਂਦਾ ਹੀ ਨਹੀਂ।
ਪਾਣੀ 'ਚ ਗੇੜਾ ਮਾਰਨ ਨਹੀਂ ਆਏ?
ਪਾਣੀ ਦੀ ਕਿਹੜਾ ਉਦੋਂ ਬਾਅਦ ਆਉਂਦਾ ਜਦੋਂ ਆਪੋਜੀਸ਼ਨ ਸੀ।
ਹਾਂ।
ਆਪੋਜੀਸ਼ਨ ਆਪਣੀ ਸਰਕਾਰ ਵੇਲੇ ਕੌਣ ਆਉਂਦਾ? ਆਪਣੀ ਸਰਕਾਰ ਵੇਲੇ ਤਾਂ ਕੋਈ ਵੀ ਨਹੀਂ ਆਉਂਦਾ ਗਾ।
ਤੇ ਜਾਣੀ ਕਿ ਫਿਰ ਹੁਣ ਲੋਕ ਲੋਕਾਂ ਨੇ ਵੋਟਾਂ ਪਾਈਆਂ ਤੇ ਲੋਕੀ ਹੁਣ ਤੰਗ ਹੋ ਰਹੇ।
ਇਹ ਤਾਂ ਲੋਕਾਂ ਦਾ ਕੰਮ ਹੈ ਜੀ, ਆਪਣਾ ਧਰਮ ਹੈ। ਆਪਾਂ ਜਿਹਨੂੰ ਆਪਾਂ ਰਕਸ਼ਕ ਬਣਾਉਂਦੇ ਆ, ਬਖਸ਼ਕ ਬਣ ਜਾਂਦਾ।
ਇਹ ਚੀਜ਼ ਦਾ ਹੱਲ ਹੋ ਸਕਦਾ ਕਿ ਨਹੀਂ ਤੁਹਾਨੂੰ ਲੱਗਦਾ?
ਕੋਈ ਹੱਲ ਨਹੀਂ ਹੋਣਾ।
ਉਹਨਾਂ
ਸਾਨੂੰ ਤਾਂ ਸਾਰੀ ਉਮਰ ਹੋ ਗਈ ਵੇਖਦੇ।
ਇਹੀ ਹਾਲ ਹੈ। ਭਾਈ, ਤੁਹਾਡਾ ਕੀ ਕਹਿਣਾ ਜੀ?
ਇਹਦਾ ਹੱਲ ਹੋ ਸਕਦਾ ਹੈ ਜੀ, ਜੇ ਸਰਕਾਰ ਚਾਹਵੇ ਤਾਂ।
ਹਾਂ।
ਕਿਉਂ ਨਹੀਂ ਹੋ ਸਕਦਾ ਹੈਗਾ? ਜਦੋਂ ਪਾਣੀ ਦੀਆਂ ਮੋਟਰਾਂ ਸਹੀ ਚੱਲਣ, ਜਿਹੜਾ ਉਹਨਾਂ ਨੇ ਬੰਨ ਰੋਕਿਆ ਹੋਇਆ ਜ਼ਿਮੀਂਦਾਰਾਂ ਨੇ, ਉਹਨੂੰ ਖੋਲ ਦੇਣਾ, ਆਪੇ ਪਾਣੀ ਨਿਕਲੂਗਾ ਜੀ।
ਸੇਮ ਨਾਲ ਪਾਣੀ।
ਉਹ ਆਂਹਦੇ ਗਾਹਕ ਕਹਿੰਦੇ ਵੀ ਇੱਕ ਤਾਂ ਪਹਿਲੀ ਗੱਲ ਤਾਂ ਸਵਾਲ ਆ ਜਾਂਦਾ ਵੀ ਇਹ ਨਗਰ ਕੌਂਸਲ ਦੇ ਵਿੱਚ ਕਾਂਗਰਸ ਦੇ ਬੈਠੇ ਆ, ਵੀ ਉਹ ਫੰਡ ਲਾਉਂਦੇ ਨਹੀਂ ਪਏਗੇ, ਸਰਕਾਰ ਨੂੰ ਗੋਲਾ ਕਰਦੇ ਆ।
ਸੇਮ ਨਾਲ ਪਾਣੀ ਜਾਂਦਾ।
ਦੂਜਾ ਜੇ ਉਹ ਆਂਹਦੇ ਖੋਲਦੇ ਤਾਂ ਕਿਸਾਨਾਂ ਦੀਆਂ ਫਸਲਾਂ ਖਰਾਬ ਹੁੰਦੀਆਂ।
ਤੇ ਜਦੋਂ ਜਗ੍ਹਾ ਹੀ ਸਰਕਾਰੀ ਸੀ, ਉਹ ਸਤਾਈ ਫੁੱਟ ਚੌੜੀ ਸੀਗੀ, ਜੇ ਉਹਨੂੰ ਉਹ ਰੋਕਿਆ ਗਿਆ ਤਾਂ ਤਾਂ ਹੀ ਉਹ ਬੰਨ ਘਟਿਆ ਨਾ ਜੀ, ਜਗ੍ਹਾ ਘੱਟ ਹੋਈ ਹੈ। ਜੇ ਉਹ ਬੰਨ ਪੂਰੀ ਜਗ੍ਹਾ ਪੂਰੀ ਖੋਲ ਦੇਣ, ਆਪੇ ਪਾਣੀ ਜਾਊਗਾ ਜੀ ਸਾਰਾ, ਜਾਂਦਾ ਕਿਉਂ ਨਹੀਂਗਾ?
ਯਾਨੀ ਹੱਲ ਹੋ ਸਕਦਾ ਕਰਨਾ ਹੋਵੇ।
ਹੋ ਸਕਦਾ ਜੀ, ਹੱਲ ਕਰਨਾ ਹੋਵੇ ਤਾਂ ਸਰਕਾਰਾਂ ਕਰਦੀਆਂ।
ਸੋ ਕਿਤੇ ਨਾ ਕਿਤੇ ਨਾਰਾਜ਼ਗੀ ਜ਼ਰੂਰ ਹੈ। ਅਹ ਹੁਣ ਅਹ, ਕਰਨ ਵੀ ਉਹ ਦਿੱਤੀ ਹੈ, ਬੈਠੇ ਤਾਸ਼ ਖੇਡ ਰਹੇ ਆ ਕਿਉਂਕਿ ਦੁਕਾਨਾਂ ਸਾਰੇ ਨੇ ਉਹਦਾ ਕਹਿਣਾ ਹੈ ਕਿ ਹੱਲ ਹੋ ਸਕਦਾ, ਕੋਈ ਬਹੁਤ ਵੱਡੀ ਗੱਲ ਨਹੀਂ, ਜੇਕਰ ਸਰਕਾਰਾਂ ਨੇ ਹੱਲ ਕਰਨਾ ਹੋਵੇ ਤੇ ਇਸ ਚੀਜ਼ ਦਾ ਹੱਲ ਹੋ ਸਕਦਾ ਹੈਗਾ। ਤਾਂ ਬਸਲਾ ਹੀ ਬਾਈ ਕਹਿੰਦਾ ਬੁਰਾ ਹਾਲ ਹੈ। ਹਾਂ, ਉਹ ਸਾਰੇ ਪਾਸੇ ਹੁਣ ਬੋਰਡ ਲਾਏ ਪਏ ਨੇ। ਉਧਰ ਬਾਈ ਜੀ ਬੈਠੇ ਤਾਸ਼ ਖੇਡੀ ਆਉਂਦੇ ਨੇ ਕਿ ਗਾਹਕ ਡਿੱਗਦੇ ਨੇ, ਗਾਹਕ ਆਵੇ ਜਾਂ ਨਾ ਆਵੇ। ਚਲੋ ਜੇਕਰ ਇਸ ਤਰ੍ਹਾਂ ਹੀ ਚੱਲਦਾ ਚੱਲਦਾ ਰਿਹਾ ਤਾਂ ਹੋਰ ਟੈਨਸ਼ਨ ਪੈ ਜਾਂਦੀ ਆ, ਕੰਮ ਕਾਰ ਦੇ ਵਿੱਚ ਪ੍ਰਭਾਵਿਤ ਹੋਏ ਆ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਕੋਲ।